ਜਦੋਂ ਕੋਈ ਚਾਹਤ ਪਿਆਰ ਦੇ ਵਿੱਚ ਬਦਲ ਜੇ ਤੇ ਪਿਆਰ ਜਨੂੰਨ ਦੇ ਵਿੱਚ ਬਦਲ ਜੇ, ਜਨੂੰਨ ਪਾਗਲਪਨ ਦੇ ਵਿੱਚ ਬਦਲ ਜੇ, ਉਦੋਂ ਉਹਦੇ ਰਿਜ਼ਲਟ ਬਹੁਤ ਮਾੜੇ ਆਉਂਦੇ ਨੇ। ਕਈ ਜ਼ਿੰਦਗੀਆਂ ਉਸ ਪਾਗਲਪਨ ਦੇ ਚਲਦਿਆਂ ਬਰਬਾਦ ਹੋ ਜਾਂਦੀਆਂ ਨੇ, ਕਈ ਪਰਿਵਾਰ ਜਿਹੜੇ ਤਬਾਹ ਹੋ ਜਾਂਦੇ ਨੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। ਅਗਸਤ 2011, ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸੈਨ ਜੈਂਕਟ ਦੇ ਵਿੱਚ ਇੱਕ ਪੰਜਾਬੀ ਪਰਿਵਾਰ ਇੱਕ ਗੱਡੀ ਦੇ ਵਿੱਚ ਜਾਂਦਾ ਹੁੰਦਾ, ਪੁਲਿਸ ਵੱਲੋਂ ਰੋਕਿਆ ਜਾਂਦਾ। ਉਹਨੂੰ ਰੋਕ ਕੇ ਪੁੱਛਗਿੱਛ ਕੀਤੀ ਜਾਂਦੀ ਹੈ, ਉਹਨਾਂ ਦੀ ਗੱਡੀ ਦੀ ਤਲਾਸ਼ੀ ਲਈ ਜਾਂਦੀ ਹੈ ਤੇ ਗੱਡੀ ਦੀ ਤਲਾਸ਼ੀ ਦੇ ਦੌਰਾਨ ਪੁਲਿਸ ਨੂੰ ਉਹਦੇ ਦੇ ਬੈਗ ਦੇ ਵਿੱਚ ਕਈ ਹਜ਼ਾਰ ਡਾਲਰ ਮਿਲਦੇ ਨੇ ਤੇ ਉਹਨਾਂ ਦੇ ਡਾਕੂਮੈਂਟ ਮਿਲਦੇ ਨੇ। ਇਸ ਤੋਂ ਇਲਾਵਾ ਪੁਲਿਸ ਨੂੰ ਉਹਨਾਂ ਦੀ ਗੱਡੀ ਦੇ ਵਿੱਚੋਂ ਕੁਝ ਵੀ ਨਹੀਂ ਮਿਲਦਾ। ਉਹ ਇੱਕ ਪੰਜਾਬੀ ਪਰਿਵਾਰ ਹੁੰਦਾ। ਫਿਰ ਉਹਨਾਂ ਤੋਂ ਪੁੱਛਗਿੱਛ ਜਦੋਂ ਕਰਦੇ ਨੇ ਤਾਂ ਪੁੱਛਿਆ ਜਾਂਦਾ ਤੇ ਉਹ ਬੰਦੇ ਦਾ ਕਹਿਣਾ ਹੁੰਦਾ ਵੀ ਮੇਰਾ ਨਾਮ ਰਣਵੀਰ ਸਿੰਘ ਹੈ ਤੇ ਇਹ ਮੇਰੀ ਪਤਨੀ ਨਵਦੀਪ ਕੌਰ ਤੇ ਦੋ ਉਹਨਾਂ ਦੀਆਂ ਬੱਚੀਆਂ ਹੁੰਦੀਆਂ ਨੇ। ਪਰ ਪੁਲਿਸ ਉਹਦੇ ਨਾਲ ਹੋਰ ਸਵਾਲ ਜਵਾਬ ਕਰਦੀ ਹੈ, ਉਹਨੂੰ ਉਹਦੇ ਫਿੰਗਰਪ੍ਰਿੰਟ ਦਿਖਾਏ ਜਾਂਦੇ ਨੇ ਤੇ ਉਹਨੂੰ ਕਿਹਾ ਜਾਂਦਾ ਵੀ ਤੇਰਾ ਨਾਮ ਨਰਿੰਦਰਜੀਤ ਸਿੰਘ ਹੈ। ਇਹ ਗੱਲ ਸੁਣ ਕੇ ਉਸ ਸਰਦਾਰ ਦੇ ਚਿਹਰੇ ਤੇ ਇੱਕਦਮ ਰੰਗ ਜਿਹੜਾ ਉਹਦਾ ਉੱਡ ਜਾਂਦਾ ਤੇ ਉਹ ਹੈਰਾਨ ਹੋ ਜਾਂਦਾ। ਪੁਲਿਸ ਦਾ ਕਹਿਣਾ ਹੁੰਦਾ ਸਾਨੂੰ ਸਭ ਪਤਾ ਹੈ ਤੇ ਬਹੁਤ ਹੋ ਗਿਆ, ਤੇ ਤੂੰ ਕੈਨੇਡਾ ਪੁਲਿਸ ਨੂੰ ਪੂਨਮ ਰੰਧਾਵਾ ਦੇ ਕਤਲ ਦੇ ਵਿੱਚ ਪੁਲਿਸ ਨੂੰ ਚਾਹੀਦਾ। ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਉਸ ਤੋਂ ਬਾਅਦ ਉਹ ਜਿਹੜਾ ਸਰਦਾਰ ਹੁੰਦਾ ਬੰਦਾ ਕੁਝ ਵੀ ਨਹੀਂ ਬੋਲਦਾ। ਪੁਲਿਸ ਉਹਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਕਾਗਜ਼ੀ ਕਾਰਵਾਈ ਕਰਨ ਤੋਂ ਬਾਅਦ ਉਹਨੂੰ ਕੈਨੇਡਾ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਤੇ ਉੱਥੇ ਆ ਕੇ ਉੱਤੇ ਕੇਸ ਚਲਾਉਣ ਦੀ ਤਿਆਰੀ ਕੀਤੀ ਜਾਂਦੀ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ। ਹੁਣ ਇੱਥੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਕੌਣ ਸੀ ਨਰਿੰਦਰਜੀਤ, ਕੌਣ ਸੀ ਪੂਨਮ ਰੰਧਾਵਾ ਤੇ ਇਹ ਸਟੋਰੀ ਹੈ ਕੀ ਸੀ ਸਾਰੀ। ਇਹ ਸਟੋਰੀ ਦੀ ਸ਼ੁਰੂਆਤ ਕਰੀਬ 12 ਸਾਲ ਪਹਿਲਾਂ ਹੁੰਦੀ ਹੈ। ਜੇ 12 ਸਾਲ ਵੀ ਕਹਿ ਲਈਏ, ਉਦੋਂ ਵੀ ਪਹਿਲਾਂ 2 ਸਾਲ ਇਹ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ। ਕੈਨੇਡਾ ਦੇ ਵਿੱਚ 1997 ਦੇ ਵਿੱਚ ਇੱਕ ਸਕੂਲ ਜੌਨ ਅਲੀਵਰ, ਉਹਦੇ ਵਿੱਚ ਬੱਚੇ ਪੜ੍ਹਦੇ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਦੋ ਪੰਜਾਬੀ ਬੱਚੇ ਵੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਹੁੰਦੀ ਹੈ ਇੱਕ ਪੂਨਮ ਰੰਧਾਵਾ ਤੇ ਇੱਕ ਨਰਿੰਦਰਜੀਤ ਸਿੰਘ। ਇਹਨਾਂ ਦੀ ਇੱਥੇ ਮੁਲਾਕਾਤ ਹੁੰਦੀ ਹੈ। ਮੁਲਾਕਾਤ ਇਹਨਾਂ ਦੀ ਦੋਸਤੀ ਦੇ ਵਿੱਚ ਬਦਲਦੀ ਹੈ ਤੇ ਦੋਸਤੀ ਪਿਆਰ ਦੇ ਵਿੱਚ ਬਦਲਦੇ ਨੇ। ਇਹ ਰਿਲੇਸ਼ਨ ਦੇ ਵਿੱਚ ਆਉਂਦੇ ਨੇ। ਹਾਲਾਂਕਿ ਇਹਨਾਂ ਦੀ ਉਮਰ ਦੇ ਵਿੱਚ 3-4 ਸਾਲ ਦਾ ਫਰਕ ਹੁੰਦਾ। ਜਿਹੜਾ ਨਰਿੰਦਰਜੀਤ ਹੁੰਦਾ ਉਹ ਤੋਂ 4 ਸਾਲ ਸੀਨੀਅਰ ਹੁੰਦਾ, ਪਰ ਉਸ ਦੇ ਬਾਵਜੂਦ ਇਹ ਰਿਲੇਸ਼ਨ ਦੇ ਵਿੱਚ ਆਉਂਦੇ ਨੇ। ਤੇ ਇਹਦੇ ਬਾਰੇ ਪੂਨਮ ਰੰਧਾਵਾ ਨਾ ਤਾਂ ਆਪਣੇ ਘਰਦਿਆਂ ਨੂੰ ਦੱਸਦੀ ਹੈ, ਨਾ ਕਿਸੇ ਨੂੰ ਦੱਸਦੀ ਹੈ, ਪਰ ਇਹਦੇ ਨਾਲ ਰਿਲੇਸ਼ਨ ਦੇ ਵਿੱਚ ਹੁੰਦੀ ਹੈ। ਹਾਂ, ਰਿਲੇਸ਼ਨ ਦੇ ਵਿੱਚ ਜ਼ਰੂਰ ਹੁੰਦੇ ਨੇ, ਪਰ ਇਹਨਾਂ ਦਾ ਜਿਹੜਾ ਦਿਮਾਗ ਦਾ ਸੋਚਣਾ ਸਾਰਾ ਕੁਝ ਉਹ ਬਿਲਕੁਲ ਅੱਡ-ਅੱਡ ਹੁੰਦਾ। ਪੂਨਮ ਰੰਧਾਵਾ ਇੱਕ ਬਹੁਤ ਹੀ ਇੰਟੈਲੀਜੈਂਟ ਲੜਕੀ ਹੁੰਦੀ ਹੈ, ਪੜ੍ਹਨ ਲਿਖਣ ਦੇ ਵਿੱਚ ਹੁਸ਼ਿਆਰ ਹੁੰਦੀ ਹੈ ਤੇ ਜਿਹੜਾ ਨਰਿੰਦਰਜੀਤ ਹੁੰਦਾ ਉਹ ਸਿਰਫ ਇੱਕ ਟਾਈਮ ਪਾਸ ਕਹਿ ਲਈਏ, ਨਾ ਤਾਂ ਉਹਦਾ ਪੜ੍ਹਾਈ ਦੇ ਵਿੱਚ ਦਿਲ ਲੱਗਦਾ ਤੇ ਨਾ ਹੀ ਉਹ ਕੋਈ ਖਾਸ ਕੰਮ ਕਰਦਾ ਹੁੰਦਾ। ਫਿਰ ਵੀ ਇਹਨਾਂ ਦਾ ਰਿਲੇਸ਼ਨ ਚੱਲਦਾ। ਉਸੇ ਬੰਦੇ ਦੇ ਲਈ ਪੂਨਮ ਰੰਧਾਵਾ ਆਪਣੇ ਪਰਿਵਾਰ ਨੂੰ ਵੀ ਝੂਠ ਬੋਲਦੀ ਹੈ, ਉਹਨਾਂ ਤੋਂ ਲੁਕੋ ਕੇ ਰੱਖਦੀ ਹੈ।
ਉਦੋਂ ਅੱਗੇ ਆ ਜਾਂਦਾ ਸਾਲ 1998। 1998 ਦੇ ਵਿੱਚ ਜਿਹੜੀ ਪੂਨਮ ਹੁੰਦੀ ਹੈ, ਉਹ ਸਕੂਲ ਚੇਂਜ ਕਰਦੀ ਹੈ। ਜਿਵੇਂ ਸਕੂਲ ਚੇਂਜ ਕਰਦੀ ਹੈ, ਉਸੇ ਸਮੇਂ ਕਹਿ ਲਈਏ ਵੀ ਉਹਨੂੰ ਨਰਿੰਦਰਜੀਤ ਦੀਆਂ ਅੱਛਾਈਆਂ ਤੇ ਬੁਰਾਈਆਂ ਦੀ ਸਮਝ ਆਉਣ ਲੱਗਦੀ ਹੈ। ਉੱਥੇ ਉਹਦੇ ਨਵੇਂ ਦੋਸਤ ਬਣਦੇ ਨੇ, ਨਵੀਂ ਉਮੀਦ ਜਾਗਦੀ ਹੈ ਤੇ ਉਹਨੂੰ ਜ਼ਿੰਦਗੀ ਦੇ ਬਾਰੇ ਕੁਝ ਪਤਾ ਲੱਗਣਾ ਸ਼ੁਰੂ ਹੁੰਦਾ ਹੈ ਤੇ ਆਪਣੀ ਜ਼ਿੰਦਗੀ ਬਾਰੇ ਵੀ ਉਹ ਸੀਰੀਅਸ ਹੁੰਦੀ ਹੈ ਵੀ ਪੜ੍ਹ ਲਿਖ ਕੇ ਕਿਸੇ ਮਕਾਮ ਤੇ ਪਹੁੰਚਣਾ। ਪਰ ਉਦੋਂ ਉਲਟ ਨਰਿੰਦਰਜੀਤ ਪੜ੍ਹਾਈ ਵੀ ਛੱਡ ਦਿੰਦਾ ਤੇ ਕੋਈ ਕੰਮ ਵੀ ਖਾਸ ਨਹੀਂ ਕਰਦਾ ਹੁੰਦਾ, ਪਰ ਇੱਕ ਕੰਮ ਜਿਹੜਾ ਉਹ ਰੈਗੂਲਰ ਹੀ ਕਰਦਾ, ਪੂਨਮ ਤੇ ਕੰਟਰੋਲ ਕਰਨਾ ਸ਼ੁਰੂ ਕਰਦਾ। ਉਹ ਕਿੱਥੇ ਜਾਂਦੀ ਹੈ, ਕਿਹਦੇ ਨਾਲ ਮਿਲਦੀ ਹੈ, ਉਹ ਤੋਂ ਕੱਲੀ ਕੱਲੀ ਗੱਲ ਪੁੱਛਣੀ। ਹੁਣ ਇਸ ਗੱਲ ਤੇ ਪੂਨਮ ਤੇ ਉਹਦੇ ਵਿੱਚ ਮਾੜੇ ਮੋਟੇ ਜਿਹੜੇ ਝਗੜੇ ਵੀ ਹੋਣੇ ਸ਼ੁਰੂ ਹੁੰਦੇ ਨੇ, ਕਿਉਂਕਿ ਜਦੋਂ ਉਹਦੀ ਇੱਕ ਇੱਕ ਐਕਟੀਵਿਟੀ ਤੇ ਨਜ਼ਰ ਰੱਖਦਾ ਤਾਂ ਪੂਨਮ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਉਹ ਜਦੋਂ ਵੀ ਕਿਸੇ ਨਾਲ ਦੋਸਤੀ ਕਰਦੀ ਹੈ, ਬੈਠਦੀ ਹੈ, ਹੱਸਦੀ ਖੇਡਦੀ, ਉਹ ਗੱਲ ਇਹਦੇ ਤੱਕ ਪਹੁੰਚਦੀ ਹੈ। ਇਹ ਹੁਣ ਪਤਾ ਨਹੀਂ ਵੀ ਇਹਦੇ ਤੱਕ ਕਿਵੇਂ ਪਹੁੰਚਦੀਆਂ ਸੀ, ਪਰ ਇਹਦੇ ਤੱਕ ਗੱਲਾਂ ਪਹੁੰਚਦੀਆਂ ਸੀ ਤੇ ਇਹ ਫਿਰ ਉਹਦੇ ਨਾਲ ਲੜਾਈ ਝਗੜੇ ਕਰਦਾ ਸੀ। ਇਹ ਸਿਲਸਿਲਾ ਚੱਲਦਾ ਰਹਿੰਦਾ ਤਾਂ ਪੂਨਮ ਨੂੰ ਸਮਝ ਲੱਗਦੀ ਹੈ ਵੀ ਇਸ ਬੰਦੇ ਦੇ ਨਾਲ ਜ਼ਿੰਦਗੀ ਬਿਤਾਉਣੀ ਬਹੁਤ ਜ਼ਿਆਦਾ ਔਖੀ ਹੈ। ਇਹ ਸਾਰਾ ਕੁਝ ਚੱਲਦਾ ਤੇ ਪੂਨਮ ਇਹ ਤੋਂ ਬਿਲਕੁਲ ਹੀ ਪੈਰ ਪਿੱਛੇ ਖਿੱਚਣੇ ਸ਼ੁਰੂ ਕਰ ਦਿੰਦੀ ਹੈ। ਉਹ ਆਪਣੇ ਵੱਲੋਂ ਤਕਰੀਬਨ ਤਕਰੀਬਨ ਇਹ ਰਿਲੇਸ਼ਨ ਜਿਹੜਾ ਖਤਮ ਕਰ ਦਿੰਦੀ ਹੈ ਤੇ ਜਿੰਨਾ ਹੀ ਇਹ ਪਿੱਛੇ ਪੈਰ ਖਿੱਚਦੀ ਹੈ, ਓਨਾ ਹੀ ਨਰਿੰਦਰਜੀਤ ਨੂੰ ਹੋਰ ਜ਼ਿਆਦਾ ਜਲਨ, ਹੋਰ ਜ਼ਿਆਦਾ ਗੁੱਸਾ। ਹੁਣ ਉਹਨੂੰ ਲੱਗਦਾ ਵੀ ਇਹ ਮੇਰੇ ਕੰਟਰੋਲ ਤੋਂ ਬਾਹਰ ਜਾ ਰਹੀ ਹੈ, ਮੇਰੇ ਤੋਂ ਬਾਹਰ ਜਾ ਰਹੀ ਹੈ, ਤਾਂ ਉਹ ਇਹਦਾ ਪਿੱਛਾ ਕਰਨਾ ਸ਼ੁਰੂ ਕਰਦਾ। ਇੱਕ ਦਿਨ ਉਹਦਾ ਪਿੱਛਾ ਕਰਦੇ ਕਰਦੇ ਇਹ ਉਹਦੇ ਘਰ ਦੇ ਬਾਹਰ ਝਾੜੀਆਂ ਦੇ ਵਿੱਚ ਵੀ ਲੁੱਕ ਕੇ ਬੈਠਾ ਰਹਿੰਦਾ। ਇੱਕ ਇੱਕ ਗੱਲ ਦੀ ਉਹਦੇ ਤੇ ਨਜ਼ਰ ਰੱਖੀ ਜਾਂਦੀ ਹੈ ਤੇ ਇੱਕ ਦਿਨ ਉਹਦਾ ਪਿੱਛਾ ਕਰਦੇ ਕਰਦੇ ਪਹੁੰਚਦਾ ਤੇ ਉਸ ਤੋਂ ਬਾਅਦ ਉੱਥੇ ਇਹਨਾਂ ਦੀ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਉਹਨੂੰ ਇਹ ਕੁੱਟਿਆ ਵੀ ਜਾਂਦਾ। ਹੁਣ ਉਹਦੇ ਅੰਦਰ ਜੇ ਮਾੜਾ ਮੋਟਾ ਕੁਝ ਸੀ ਵੀ, ਵੈਸੇ ਤਾਂ ਖਤਮ ਹੋ ਹੀ ਚੁੱਕਿਆ ਸੀ ਰਿਲੇਸ਼ਨ, ਇੱਕ ਮਾੜੀ ਮੋਟੀ ਜੇ ਹਮਦਰਦੀ ਜਿਹੜਾ 2 ਸਾਲ ਰਿਲੇਸ਼ਨ ਰਿਹਾ ਸੀ ਉਹਦੇ ਨਾਲ ਕੋਈ ਹੁੰਦੀ, ਤਾਂ ਉਹਦੇ ਹੱਥ ਚੱਕਣ ਤੋਂ ਬਾਅਦ ਉਹ ਵੀ ਖਤਮ ਹੋ ਜਾਂਦੀ ਹੈ। ਉਹ ਇਹਦੇ ਬਾਰੇ ਆਪਣੇ ਕਜ਼ਨ ਨੂੰ ਵੀ ਦੱਸਦੀ ਹੈ ਵੀ ਇਹਨੇ ਮੈਨੂੰ ਕੁੱਟਿਆ ਤੇ ਉਹ ਆਪਣੀਆਂ ਸੱਟਾਂ ਜਿਹੜੀਆਂ ਵੱਜੀਆਂ ਨੇ ਉਹ ਵੀ ਦਿਖਾਉਂਦੀ ਹੈ। ਟਾਈਮ ਅੱਗੇ ਲੰਘਦਾ, ਹੁਣ ਜਿਹੜੀ ਪੂਨਮ ਹੈ ਉਹ ਇਹਦੇ ਨਾਲ ਰਿਲੇਸ਼ਨ ਬਿਲਕੁਲ ਖਤਮ ਕਰ ਦਿੰਦੀ ਹੈ ਤੇ ਨਰਿੰਦਰਜੀਤ ਬਿਲਕੁਲ ਕਹਿ ਲਈਏ ਵੀ ਇੱਕੋ ਗੱਲ ਦੇ ਪਿੱਛੇ ਪੈ ਜਾਂਦਾ। ਉਹ ਕੰਮਕਾਰ ਜੇ ਕੋਈ ਮਾੜਾ ਮੋਟਾ ਕਰਦਾ ਸੀ ਸਾਰੇ ਛੱਡ ਕੇ ਉਹ ਸਿਰਫ ਪੂਨਮ ਰੰਧਾਵਾ ਦੇ ਪਿੱਛੇ ਹੀ ਪੈ ਜਾਂਦਾ। ਹੁਣ ਇਹੀ ਗੱਲਾਂ ਕੀਤੀਆਂ ਜਾਂਦੀਆਂ ਨੇ ਵੀ ਤੂੰ ਮੇਰੇ ਤੋਂ ਇਲਾਵਾ ਹੋਰ ਕਿਸੇ ਨਾਲ ਨਹੀਂ ਮਿਲ ਸਕਦੀ, ਹੋਰ ਕਿਸੇ ਨਾਲ ਨਹੀਂ ਰਹਿ ਸਕਦੀ। ਇਹ ਸਾਰਾ ਕੁਝ ਚੱਲਦਾ ਹੁੰਦਾ ਤੇ ਆ ਜਾਂਦਾ 23 ਜਨਵਰੀ 1999। ਜਿਹੜੀ ਪੂਨਮ ਰੰਧਾਵਾ ਹੁੰਦੀ ਹੈ ਉਹਦਾ ਬਰਥਡੇ ਹੁੰਦਾ, ਉਹ ਬਰਥਡੇ ਸੈਲੀਬ੍ਰੇਟ ਕਰਦੀ ਹੈ। ਇਹਨੂੰ ਪਤਾ ਲੱਗਦਾ ਵੀ ਉੱਥੇ ਬਰਥਡੇ ਸੈਲੀਬ੍ਰੇਟ ਕਰ ਰਹੀ ਹੈ ਤਾਂ ਉੱਥੇ ਪਹੁੰਚਦਾ, ਪਰ ਜਦੋਂ ਤੱਕ ਉੱਥੇ ਪਹੁੰਚਦਾ ਉਦੋਂ ਤੱਕ ਪੂਨਮ ਰੰਧਾਵਾ ਤੇ ਉਹਦੀਆਂ ਸਹੇਲੀਆਂ ਉਸ ਹੋਟਲ ਦੇ ਵਿੱਚੋਂ ਜਾ ਚੁੱਕੀਆਂ ਹੁੰਦੀਆਂ ਨੇ।
ਫਿਰ ਇਹ ਉਹਦਾ ਪਿੱਛਾ ਕਰਨਾ ਸ਼ੁਰੂ ਕਰਦਾ ਤਾਂ ਅਖੀਰ 26 ਜਨਵਰੀ 1999 ਵਾਲੇ ਦਿਨ ਇਹ ਆਪਣੇ ਦੋਸਤ ਪਾਲ ਔਲਖ ਦੇ ਨਾਲ ਉਹਦੀ ਗੱਡੀ ਦੇ ਵਿੱਚ ਬੈਠ ਕੇ ਇਹ ਉਹਨੂੰ ਲੱਭਦੇ ਨੇ ਤੇ ਇੱਕ ਜਗ੍ਹਾ ਦੇ ਉੱਪਰ 57ਵੇਂ ਕੈਂਬੀ ਨੇੜੇ ਜਦੋਂ ਉਹਦੀ ਗੱਡੀ ਦੇਖਦੇ ਨੇ ਤਾਂ ਇਹ ਗੱਡੀ ਰੋਕਦੇ ਨੇ। ਇਹਦਾ ਕਹਿਣਾ ਹੁੰਦਾ ਪਾਲ ਔਲਖ ਨੂੰ ਵੀ ਗੱਡੀ ਰੋਕ। ਇਹ ਗੱਡੀ ਰੋਕ ਕੇ ਪੂਨਮ ਰੰਧਾਵਾ ਹੁੰਦੀ ਹੈ, ਉਹਦੀ ਗੱਡੀ ਵੱਲ ਵਧਦਾ ਉਤਰ ਕੇ, ਤੇ ਪੂਨਮ ਵੀ ਦੇਖਦੀ ਹੈ ਵੀ ਉਹ ਆ ਰਿਹਾ। ਪੂਨਮ ਆਪਣੀ ਗੱਡੀ ਦੇ ਵਿੱਚ ਹੁੰਦੀ ਹੈ, ਉਹ ਆਪਣਾ ਸ਼ੀਸ਼ਾ ਨੀਚੇ ਕਰਦੀ ਹੈ ਤਾਂ ਗੱਲਾਂ ਸ਼ੁਰੂ ਕਰਦੇ ਨੇ। ਇਹਦਾ ਕਹਿਣਾ ਹੁੰਦਾ ਹੈ ਵੀ ਤੂੰ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਹੁਣ ਉਸ ਸਮੇਂ ਹੋ ਸਕਦਾ ਕੀ ਉਹਦੇ ਦਿਮਾਗ ਦੇ ਵਿੱਚ ਆਈ, ਪੂਨਮ ਰੰਧਾਵਾ ਗੱਡੀ ਚੋਂ ਨਿਕਲ ਕੇ ਇਹਦੇ ਨਾਲ ਪਿੱਛੇ ਪਿੱਛੇ ਜਾਂਦੀ ਹੈ ਤੇ ਇਹ ਜਾ ਕੇ ਪਾਲ ਔਲਖ ਦੀ ਗੱਡੀ ਦੀ ਪਿਛਲੀ ਸੀਟ ਦੇ ਉੱਪਰ ਬੈਠ ਜਾਂਦੇ ਨੇ। ਉੱਥੇ ਆਪਸ ਦੇ ਵਿੱਚ ਇਹਨਾਂ ਦੀ ਫਿਰ ਬਹਿਸ ਹੁੰਦੀ ਹੈ। ਹੁਣ ਨਰਿੰਦਰ ਦਾ ਕਹਿਣਾ ਹੁੰਦਾ ਵੀ ਤੂੰ ਕਿਹਨੂੰ ਕਿਹਨੂੰ ਮਿਲਣੀ ਹੈ, ਕਿੱਥੇ ਮਿਲਣੀ ਹੈ, ਤੂੰ ਮੈਨੂੰ ਬੇਵਫਾਈ ਕਰ ਰਹੀ ਹੈ, ਤੂੰ ਕਿਸੇ ਹੋਰ ਨਾਲ ਤੇਰੀ ਦੋਸਤੀ ਹੈ, ਇਹੋ ਜਿਹੀਆਂ ਜਦੋਂ ਗੱਲਾਂ ਹੁੰਦੀਆਂ ਨੇ ਵੀ ਤੂੰ ਮੈਨੂੰ ਚੀਟ ਕਰ ਰਹੀ ਹੈ। ਤੇ ਉੱਥੇ ਪੂਨਮ ਰੰਧਾਵਾ ਦਾ ਕਹਿਣਾ ਹੁੰਦਾ ਵੀ ਤੇਰਾ ਮੇਰਾ ਰਿਲੇਸ਼ਨ ਖਤਮ ਹੈ, ਤੂੰ ਮੈਨੂੰ ਪੁੱਛਣ ਵਾਲਾ ਹੁੰਦਾ ਕੌਣ ਹੈ, ਤੇਰਾ ਕੋਈ ਮਤਲਬ ਨਹੀਂ ਬਣਦਾ, ਕਿਸ ਆਧਾਰ ਤੇ ਤੂੰ ਮੇਰੇ ਨਾਲ ਇਹ ਸਵਾਲ ਜਵਾਬ ਕਰ ਰਿਹਾ, ਮੇਰਾ ਤੇਰੇ ਨਾਲ ਕੋਈ ਲੈਣਾ ਦੇਣਾ ਨਹੀਂ, ਵੀ ਤੇਰਾ ਮੇਰਾ ਜਿਹੜਾ ਉਹ ਹੁਣ ਤੱਕ ਸਭ ਕੁਝ ਖਤਮ ਹੋ ਚੁੱਕਿਆ। ਤਾਂ ਇਸ ਤੋਂ ਬਾਅਦ ਇਹ ਆਪਣੇ ਕੋਲੋਂ ਇੱਕ ਗੰਨ ਕੱਢਦਾ। ਹੁਣ ਗੰਨ ਦੇਖ ਕੇ ਹਾਲਾਂਕਿ ਪੂਨਮ ਰੰਧਾਵਾ ਦੇ ਦਿਮਾਗ ਦੇ ਵਿੱਚ ਇੱਕ ਵਾਰ ਤਾਂ ਆਉਂਦਾ, ਪਰ ਉਹ ਡਰਦੀ ਨਹੀਂ। ਉਹ ਕਹਿੰਦੀ ਵੀ ਕੀ ਕਰੇਗਾ, ਮੈਨੂੰ ਗੋਲੀ ਮਾਰੇਗਾ, ਮਾਰ ਗੋਲੀ। ਤਾਂ ਇਹ ਉਹਦੇ ਸਿਰ ਦੇ ਉੱਪਰ ਬੰਦੂਕ ਰੱਖ ਕੇ ਗੋਲੀ ਚਲਾ ਦਿੰਦਾ। ਉਸੇ ਸਮੇਂ ਪੂਨਮ ਰੰਧਾਵਾ ਦੀ ਮੌਤ ਹੋ ਜਾਂਦੀ ਹੈ। ਹੁਣ ਇਹ ਸਾਰਾ ਕੁਝ ਪਾਲ ਔਲਖ ਜਦੋਂ ਦੇਖਦਾ ਤਾਂ ਉਹ ਵੀ ਘਬਰਾ ਜਾਂਦਾ ਤੇ ਉਸ ਤੋਂ ਬਾਅਦ ਇਹ ਉਹਨੂੰ ਲੈ ਕੇ ਉੱਥੇ ਜਾਂਦੇ ਨੇ, ਦੇਖਦੇ ਨੇ ਵੀ ਇਹਨੂੰ ਕਿੱਥੇ ਸਿੱਟਿਆ ਜਾਏ। ਤਾਂ ਇੱਕ ਗਲੀ ਸੁੰਨਸਾਨ ਜਗ੍ਹਾ ਤੇ ਉਹਦੀ ਲਾਸ਼ ਨੂੰ ਇੱਕ ਬੈਗ ਦੇ ਵਿੱਚ ਪਾ ਕੇ ਸਿੱਟ ਕੇ ਉਸ ਤੋਂ ਬਾਅਦ ਪਾਲ ਔਲਖ ਨੂੰ ਲੈ ਕੇ ਇਹ ਆਪਣੇ ਇੱਕ ਹੋਰ ਦੋਸਤ ਦੇ ਘਰ ਜਾਂਦਾ। ਉਹਨੂੰ ਕਿਹਾ ਜਾਂਦਾ ਹੈ ਵੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਮੇਰੀ ਮਾਸੀ ਹੈ ਜਿਹੜੀ ਬਹੁਤ ਜ਼ਿਆਦਾ ਬਿਮਾਰ ਹੈ ਤੇ ਮੈਂ ਉੱਥੇ ਜਾਣਾ। ਉਹ ਤੋਂ ਕੁਝ ਪੈਸੇ ਵੀ ਲੈ ਜਾਂਦੇ ਨੇ ਤੇ ਉਹਨੂੰ ਨਾਲ ਲੈ ਕੇ ਇਹ ਉਸੇ ਸਮੇਂ ਜਿਹੜਾ ਕੈਨੇਡਾ ਦਾ ਬਾਰਡਰ ਹੁੰਦਾ ਉਹ ਪਾਰ ਕਰਕੇ ਤੇ ਅਮਰੀਕਾ ਦੇ ਵਿੱਚ ਚਲਾ ਜਾਂਦਾ। ਤੇ ਜਿਹੜਾ ਦੋਸਤ ਇਹਨਾਂ ਦੇ ਨਾਲ ਗਿਆ ਸੀ ਉਹਨੂੰ ਬਿਲਕੁਲ ਵੀ ਨਹੀਂ ਸੀ ਪਤਾ ਕਤਲ ਬਾਰੇ। ਤੇ ਰਸਤੇ ਦੇ ਵਿੱਚ ਆਉਂਦੇ ਹੋਏ ਜਿਹੜਾ ਪਾਲ ਔਲਖ ਹੈ ਉਹ ਦੋਸਤ ਨੂੰ ਦੱਸਦਾ, ਆਪਣੀ ਗੱਡੀ ਨੂੰ ਇੱਕ ਗੈਰਾਜ ਦੇ ਵਿੱਚ ਲਾਉਂਦਾ ਤੇ ਉਹਨੂੰ ਦੱਸਦਾ ਵੀ ਆਹ ਕੁਝ ਹੋਇਆ ਤੇ ਇਹਨੇ ਕਤਲ ਕੀਤਾ। ਉਹ ਦੋਸਤ ਦਾ ਕਹਿਣਾ ਹੁੰਦਾ ਪਾਲ ਔਲਖ ਨੂੰ ਵੀ ਤੂੰ ਸਾਰਾ ਕੁਝ ਪੁਲਿਸ ਨੂੰ ਦੱਸ, ਵੀ ਹੋ ਸਕਦਾ ਤੂੰ ਬਚ ਜੇ, ਨਹੀਂ ਤਾਂ ਤੂੰ ਵੀ ਲਪੇਟੇ ਦੇ ਵਿੱਚ ਆਏਗਾ। ਫਿਰ ਪਾਲ ਔਲਖ ਵੱਲੋਂ ਸਾਰਾ ਕੁਝ ਦੱਸਿਆ ਜਾਂਦਾ ਤੇ ਪੁਲਿਸ ਨੂੰ ਜਦੋਂ ਲਾਸ਼ ਮਿਲਦੀ ਹੈ ਫਿਰ ਉਹਦੀ ਇਨਵੈਸਟੀਗੇਸ਼ਨ ਚੱਲਦੀ ਹੈ। ਹੁਣ ਪਾਲ ਔਲਖ ਦੇ ਦੱਸਣ ਮੁਤਾਬਕ ਵੀ ਉਹ ਅਮਰੀਕਾ ਫਰਾਰ ਹੋ ਚੁੱਕਿਆ। ਇੱਧਰ ਜਦੋਂ ਕੈਨੇਡਾ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ ਤਾਂ ਉਹਦੇ ਘਰ ਪਹੁੰਚ ਕਰਦੇ ਨੇ, ਉਹਦੀ ਮਾਂ ਤੋਂ ਉਹਦੇ ਬਾਰੇ ਪੁੱਛਿਆ ਜਾਂਦਾ, ਭਰਾ ਤੋਂ ਪੁੱਛਿਆ ਜਾਂਦਾ, ਤਾਂ ਉਹਨਾਂ ਦਾ ਕਹਿਣਾ ਹੁੰਦਾ ਵੀ ਸਾਨੂੰ ਉਹਦੇ ਬਾਰੇ ਕੁਝ ਵੀ ਨਹੀਂ ਪਤਾ, ਉਹ ਕਿੱਥੇ ਗਿਆ, ਕਿੱਥੇ ਹੈ, ਕਿਹਦੇ ਨਾਲ ਹੈ। ਹੁਣ ਇਸ ਜਦੋਂ ਪੁਲਿਸ ਨੂੰ ਇੱਥੋਂ ਨਹੀਂ ਪਤਾ ਲੱਗਦਾ ਤਾਂ ਪਾਲ ਔਲਖ ਤੋਂ ਪੁਲਿਸ ਨੂੰ ਪਤਾ ਲੱਗਦਾ ਵੀ ਉਹ ਅਮਰੀਕਾ ਪਹੁੰਚ ਚੁੱਕਿਆ। ਤਾਂ ਪੁਲਿਸ ਅਮਰੀਕਾ ਦੀ ਪੁਲਿਸ ਨਾਲ ਕੰਟੈਕਟ ਕਰਦੀ ਹੈ। ਬਕਾਇਦਾ ਕੈਨੇਡਾ ਦੀ ਪੁਲਿਸ ਅਮਰੀਕਾ ਜਾ ਕੇ ਵੀ ਉਹਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਜਿਹੜਾ ਨਰਿੰਦਰਜੀਤ ਹੁੰਦਾ ਉਹਦਾ ਕਿਤੇ ਵੀ ਪੁਲਿਸ ਨੂੰ ਪਤਾ ਨਹੀਂ ਲੱਗਦਾ। ਪਰ ਪੁਲਿਸ ਉਹਦੇ ਰਿਸ਼ਤੇਦਾਰਾਂ ਦੇ ਨਾਲ ਆਈ ਵਾਰ ਟੱਚ 'ਚ ਹੁੰਦੀ ਹੈ, ਉਹਨਾਂ ਨਾਲ ਸਵਾਲ ਜਵਾਬ ਜਿਹੜੇ ਨੇ ਉਹ ਚੱਲਦੇ ਰਹਿੰਦੇ ਨੇ।
ਪਰ ਉਹਨਾਂ ਦਾ ਇਹੀ ਕਹਿਣਾ ਹੁੰਦਾ ਵੀ ਸਾਨੂੰ ਨਹੀਂ ਪਤਾ ਉਹ ਕਿੱਥੇ ਹੈ, ਕਿਹਦੇ ਨਾਲ ਹੈ, ਕੀ ਕਰ ਰਿਹਾ, ਸਾਨੂੰ ਉਹਦੇ ਬਾਰੇ ਕੁਝ ਵੀ ਨਹੀਂ ਪਤਾ। ਇਹ 1999 ਦੇ ਵਿੱਚ ਕਤਲ ਹੁੰਦਾ, 26 ਜਨਵਰੀ 1999 ਨੂੰ। ਦਿਨ ਬੀਤਦੇ ਨੇ, ਸਾਲ ਬੀਤਣੇ ਸ਼ੁਰੂ ਹੋ ਜਾਂਦੇ ਨੇ, ਪਰ ਕਾਤਲ ਦਾ ਕਿਤੇ ਵੀ ਪਤਾ ਨਹੀਂ ਹੁੰਦਾ। ਜਿਹੜਾ ਇੱਧਰ ਪੂਨਮ ਰੰਧਾਵਾ ਦਾ ਪਰਿਵਾਰ ਹੁੰਦਾ, ਉਹ ਇੱਕ ਲੜਕੀ ਦੀ ਮੌਤ ਹੁੰਦੀ ਹੈ, ਉਹਨਾਂ ਦੀ ਜਵਾਨ ਲੜਕੀ ਜਦੋਂ 18 ਸਾਲ ਦੀ ਹੁੰਦੀ ਹੈ, ਬਰਥਡੇ ਤੋਂ ਬਾਅਦ 2-3 ਦਿਨ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਤਾਂ ਉਸ ਪਰਿਵਾਰ ਦੇ ਨਾਲ ਇਦੋਂ ਵੀ ਮਾੜੀ ਘਟਨਾ ਇੱਕ ਹੋਰ ਹੋਈ ਸੀ। ਕਰੀਬ 2-3 ਸਾਲ ਪਹਿਲਾਂ ਉਹਨਾਂ ਦਾ ਇੱਕੋ ਇੱਕ ਬੇਟਾ ਸੀ, ਜਿਹੜਾ ਕਿਸੇ ਬਿਮਾਰੀ ਦੇ ਕਾਰਨ ਉਹਦੀ ਵੀ ਮੌਤ ਹੋ ਚੁੱਕੀ ਸੀ, ਤੇ ਉਹਨਾਂ ਦਾ ਇੱਕੋ ਇੱਕ ਸਹਾਰਾ ਸੀ ਪੂਨਮ ਰੰਧਾਵਾ। ਪੂਨਮ ਦਾ ਕਹਿਣਾ ਸੀ, ਉਹਦੀ ਮਾਂ ਦੇ ਕਹਿਣ ਦੇ ਮੁਤਾਬਿਕ, ਵੀ ਇਹ ਸਾਨੂੰ ਦਿਲਾਸਾ ਦਿੰਦੀ ਸੀ, ਅਸੀਂ ਬਿਲਕੁਲ ਟੁੱਟ ਚੁੱਕੇ ਸੀ, ਇੱਕੋ ਇੱਕ ਲੜਕੇ ਦੀ ਮੌਤ ਹੋ ਚੁੱਕੀ ਸੀ, ਤੇ ਇਹਦਾ ਕਹਿਣਾ ਸੀ ਮੈਂ ਤੁਹਾਡਾ ਲੜਕਾ, ਮੈਂ ਤੁਹਾਡਾ ਅਖੀਰਲੇ ਸਾਹ ਤੱਕ ਮੈਂ ਤੁਹਾਡੀ ਦੇਖਭਾਲ ਕਰਾਂਗੀ, ਤੇ ਇਹਦੀ ਮੌਤ ਤੋਂ ਬਾਅਦ ਸਾਨੂੰ ਸਮਝ ਨਹੀਂ ਲੱਗ ਰਿਹਾ ਵੀ ਅਸੀਂ ਕੀ ਕਰੀਏ। ਉਹ ਇੰਨਾ ਪਰਿਵਾਰ ਟੁੱਟ ਚੁੱਕਿਆ ਸੀ। ਪਰ ਦੂਜੇ ਪਾਸੇ ਜਿਹੜਾ ਮਨਿੰਦਰਜੀਤ ਸੀ, ਉਹ ਹੁਣ ਪੁਲਿਸ ਦੀ ਪਹੁੰਚ ਤੋਂ ਦੂਰ ਸੀ, ਨਾ ਤਾਂ ਹੁਣ ਪੁਲਿਸ ਨੂੰ ਪਤਾ ਸੀ ਉਹ ਕਿੱਥੇ ਰਹਿ ਰਿਹਾ ਤੇ ਕਿਵੇਂ ਰਹਿ ਰਿਹਾ। ਤੇ ਅਖੀਰ 2006 ਆ ਜਾਂਦਾ, ਪਰ ਪੁਲਿਸ ਨੂੰ ਉਹਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਦੂਜੇ ਪਾਸੇ ਜਿਹੜਾ ਨਰਿੰਦਰਜੀਤ ਹੁੰਦਾ, ਉਹ 2007 ਦੇ ਵਿੱਚ ਨਵਦੀਪ ਕੌਰ ਨਾਲ ਵਿਆਹ ਕਰਾਉਂਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਦੋ ਬੱਚੀਆਂ ਵੀ ਪੈਦਾ ਹੁੰਦੀਆਂ ਨੇ। ਹੁਣ 2006 ਦੇ ਵਿੱਚ ਪੁਲਿਸ ਇੱਕ ਪਲਾਨਿੰਗ ਸ਼ੁਰੂ ਕਰਦੀ ਹੈ, ਇਸ ਪਰਿਵਾਰ ਦੇ ਨਾਲ ਗੁਪਚੁਪ ਤਰੀਕੇ ਦੇ ਨਾਲ ਨਜ਼ਦੀਕੀਆਂ ਵਧਾਉਂਦੀ ਹੈ। ਕਹਿ ਲਈਏ ਵੀ ਇੱਕ ਸਿਵਲ ਡਰੈਸ ਦੇ ਵਿੱਚ ਉਹਨਾਂ ਨਾਲ ਦੋਸਤੀ ਕੀਤੀ ਜਾਂਦੀ ਹੈ ਤੇ ਟਾਰਗੇਟ ਕੀਤਾ ਜਾਂਦਾ ਹੈ ਨਰਿੰਦਰਜੀਤ ਦੇ ਭਰਾ ਪਰਮਜੀਤ ਨੂੰ। ਹੁਣ ਉਹਨੂੰ ਟਾਰਗੇਟ ਕਰਦੀ ਹੈ ਤਾਂ ਉਹਦੇ ਨਾਲ ਜਦੋਂ ਦੋਸਤੀਆਂ ਬਣਾਈ ਜਾਂਦੀਆਂ ਨੇ, ਹੌਲੀ ਹੌਲੀ ਸਮਾਂ ਬੀਤਦਾ ਤਾਂ ਪਰਮਜੀਤ ਇੱਕ ਦਿਨ ਕਹਿ ਲਈਏ ਵੀ ਫੁਕਰੀ ਦੇ ਵਿੱਚ ਆ ਕੇ ਇੱਕ ਗੱਲ ਕਹਿ ਬੈਠਦਾ, ਜਿੱਥੋਂ ਪੁਲਿਸ ਨੂੰ ਫਿਰ ਹੌਲੀ ਹੌਲੀ ਉਹਦਾ ਪਤਾ ਲੱਗਣਾ ਸ਼ੁਰੂ ਹੁੰਦਾ। ਉਹ ਕਹਿੰਦਾ ਵੀ ਮੇਰਾ ਭਰਾ ਮੋਸਟ ਵਾਂਟਡ ਹੈ, ਵੀ ਉਹਨੇ ਆਪਣੀ ਗਰਲਫ੍ਰੈਂਡ ਦਾ ਕਤਲ ਕੀਤਾ ਸੀ ਤੇ ਅੱਜ ਤੱਕ ਪੁਲਿਸ ਤੋਂ ਫੜਿਆ ਨਹੀਂ ਗਿਆ, ਨਾ ਅਮਰੀਕਾ ਦੀ ਤੋਂ ਤੇ ਨਾ ਕੈਨੇਡਾ ਦੀ ਤੋਂ। ਹੁਣ ਪੁਲਿਸ ਨੂੰ ਇਹ ਜਦੋਂ ਜਾਣਕਾਰੀ ਮਿਲਦੀ ਹੈ ਤਾਂ ਪਤਾ ਲੱਗਦਾ ਵੀ ਉਹ ਹਜੇ ਜਿਉਂਦਾ, ਤਾਂ ਫਿਰ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਉਹ ਅਮਰੀਕਾ ਦੇ ਵਿੱਚ ਹੀ ਹੈ ਉਹਦੀਆਂ ਗੱਲਾਂ ਤੋਂ। ਪਰ ਪੁਲਿਸ ਨਾ ਤਾਂ ਉਹਨੂੰ ਦੱਸਦੀ ਹੈ, ਪਰ ਹੌਲੀ ਹੌਲੀ ਉਹਦੇ ਨਾਲ ਜ਼ਰੂਰ ਲੱਗੀ ਰਹਿੰਦੀ ਹੈ। ਤਾਂ ਉਹ ਪੁਲਿਸ ਨੂੰ ਫਿਰ ਇਹ ਪਤਾ ਲੱਗਦਾ ਵੀ ਉਹ ਇੱਕ ਅੱਡ ਪਹਿਚਾਣ ਨਾਲ ਅੱਡ ਆਪਣਾ ਭੇਸ਼ ਬਦਲ ਕੇ ਰਹਿ ਰਿਹਾ, ਪਰ ਉਹ ਹੁਣ ਇੱਕ ਹੋਰ ਤਿਆਰੀ ਦੇ ਵਿੱਚ ਹੈ। ਸਭ ਤੋਂ ਵੱਡੀ ਜਿਹੜੀ ਉਹਦੀ ਪ੍ਰੋਬਲਮ ਸੀ, ਉਹ ਆਪਣੀਆਂ ਉਂਗਲਾਂ, ਹੱਥਾਂ ਦੇ ਜਿਹੜੀ ਫਿੰਗਰਪ੍ਰਿੰਟ ਹੈ, ਉਹ ਚੇਂਜ ਕਰਾਉਣ ਨੂੰ ਫਿਰਦਾ ਵੀ ਕਿਸੇ ਤਰੀਕੇ ਇਹ ਜੇ ਚੇਂਜ ਹੋ ਜਾਣ ਤਾਂ ਫਿਰ ਮੈਨੂੰ ਕੋਈ ਫੜ ਹੀ ਨਹੀਂ ਸਕਦਾ, ਕਿਉਂਕਿ ਉਹਨੂੰ ਪਤਾ ਸੀ ਵੀ ਇਹ ਫਿੰਗਰਪ੍ਰਿੰਟ ਕੈਨੇਡਾ ਦੀ ਪੁਲਿਸ ਕੋਲ ਨੇ। ਕਿਉਂਕਿ 1998 ਦੇ ਵਿੱਚ ਇੱਕ ਗੈਸ ਸਟੇਸ਼ਨ ਤੇ ਜੌਬ ਕਰਦੇ ਆ, ਇੱਥੇ ਇੱਕ ਔਰਤ ਦੇ ਨਾਲ ਇਹਦੀ ਬਹਿਸ ਹੁੰਦੀ ਹੈ ਤਾਂ ਇਹ ਉੱਥੇ ਗੰਨ ਕੱਢਦਾ। ਉਸ ਸਮੇਂ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਇਹਦੇ ਉਂਗਲਾਂ ਦੇ, ਇਹਦੇ ਹੱਥਾਂ ਦੇ ਫਿੰਗਰਪ੍ਰਿੰਟ ਲਏ ਜਾਂਦੇ ਨੇ। ਇਹਨੂੰ ਪਤਾ ਸੀ ਵੀ ਕੈਨੇਡਾ ਪੁਲਿਸ ਕੋਲ ਉਹਨਾਂ ਦੇ ਡਾਟਾਬੇਸ ਦੇ ਵਿੱਚ ਇਹਦੇ ਫਿੰਗਰਪ੍ਰਿੰਟ ਨੇ। ਤਾਂ ਫਿਰ ਪੁਲਿਸ ਵਾਲੇ ਇਹਦੇ ਭਰਾ ਦੇ ਨਾਲ ਇੱਕ ਹੋਰ ਚਾਲ ਖੇਡਦੇ ਨੇ। ਉਹਨਾਂ ਦਾ ਕਹਿਣਾ ਹੁੰਦਾ ਵੀ ਸਾਨੂੰ ਇੱਕ ਸਰਜਨ ਮਿਲਿਆ ਜਿਹੜਾ ਹੱਥਾਂ ਦੇ ਫਿੰਗਰਪ੍ਰਿੰਟ ਚੇਂਜ ਕਰ ਸਕਦਾ।
ਹੁਣ ਉਧਰਲਾ ਨਰਿੰਦਰਜੀਤ ਵੀ ਇਸੇ ਤਾਕ ਤੇ ਹੁੰਦਾ ਵੀ ਕਿਸੇ ਤਰੀਕੇ ਇਹ ਫਿੰਗਰਪ੍ਰਿੰਟ ਚੇਂਜ ਹੋ ਜਾਣ। ਫਿਰ ਉਹਨੂੰ ਇੱਕ ਫੋਨ ਦਿੱਤਾ ਜਾਂਦਾ ਵੀ ਇਹ ਫੋਨ ਤੇ ਸਿਰਫ ਤੂੰ ਆਪਣੇ ਭਰਾ ਨਾਲ ਗੱਲਬਾਤ ਕਰੇਂਗਾ ਤੇ ਉਸ ਤੋਂ ਬਾਅਦ ਆਪਾਂ ਕਿਸੇ ਤਰੀਕੇ ਉਹ ਸਰਜਨ ਨੂੰ ਮਿਲਾਂਗੇ, ਕਿਉਂਕਿ ਇਹ ਕੰਮ ਜਿਹੜਾ ਇਹ ਗੁਪਚੁਪ ਤਰੀਕੇ ਨਾਲ ਕਰਨ ਵਾਲਾ, ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਤੇ ਉਸ ਤੋਂ ਬਾਅਦ ਉਹਦਾ ਜਿਹੜਾ ਫਿੰਗਰਪ੍ਰਿੰਟ ਚੇਂਜ ਹੋ ਜਾਣਗੇ। ਹੁਣ ਇਸ ਗੱਲ ਦੇ ਵਿੱਚ ਪਰਮਜੀਤ ਫਸਦਾ ਤੇ ਉਹ ਜਿਹੜਾ ਨੰਬਰ ਹੈ ਆਪਣੇ ਭਰਾ ਨੂੰ ਫੋਨ ਕਰਦਾ, ਫਿਰ ਉਹਨੂੰ ਟਰੇਸ ਕਰਨਾ ਸ਼ੁਰੂ ਕੀਤਾ ਜਾਂਦਾ। ਹੌਲੀ ਹੌਲੀ ਜਦੋਂ ਉਹਨੂੰ ਟਰੇਸ ਕਰਦੇ ਨੇ ਤਾਂ ਫਿਰ ਇਹ ਜਦੋਂ ਟਰੱਕ ਚਲਾਉਂਦਾ ਹੁੰਦਾ, ਇੱਕ ਪੁਲਿਸ ਵਾਲਾ ਉਹ ਟਰੱਕ ਨੂੰ ਰੋਕਦਾ, ਉਹ ਰੋਕ ਕੇ ਉਹਦੇ ਫਿੰਗਰਪ੍ਰਿੰਟ ਲਏ ਜਾਂਦੇ ਨੇ, ਕਿਉਂਕਿ ਪੁਲਿਸ ਤਸਦੀਕ ਕਰ ਲੈਣਾ ਚਾਹੁੰਦੀ ਸੀ ਵੀ ਇਹ ਬੰਦਾ ਉਹੀ ਹੈ। ਉਹ ਟਰੱਕ ਤੇ ਜਦੋਂ ਉਹਦੇ ਫਿੰਗਰਪ੍ਰਿੰਟ ਲਏ ਜਾਂਦੇ ਨੇ ਬਹਾਨੇ ਦੇ ਨਾਲ, ਉਦੋਂ ਬਾਅਦ ਅਗਸਤ 2011 ਦੇ ਵਿੱਚ ਫਿਰ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਕਿਉਂਕਿ ਉਦੋਂ ਤੱਕ ਇਹਦੀ ਜਿਹੜੀ ਬਾਡੀ ਹੈ ਉਹਦੇ ਵਿੱਚ ਇੰਨਾ ਚੇਂਜ ਆ ਚੁੱਕਿਆ ਸੀ ਕਿ ਬੰਦਾ ਪਛਾਣ ਹੀ ਨਹੀਂ ਸੀ ਸਕਦਾ। ਇਹਦਾ ਵਜਨ ਬਹੁਤ ਜ਼ਿਆਦਾ ਵੱਧ ਚੁੱਕਿਆ ਸੀ। ਉਦੋਂ ਇਹ 20-21 ਸਾਲ ਦਾ ਸੀ, ਹੁਣ ਕਰੀਬ ਇਹ 35 ਸਾਲ ਦੀ ਉਮਰ ਸੀ। weight ਬਹੁਤ ਜ਼ਿਆਦਾ ਵੱਧ ਚੁੱਕਿਆ ਸੀ, ਦਾੜ੍ਹੀ ਰੱਖ ਲਈ ਸੀ ਇਹਨੇ, ਪੱਗ ਬੰਨ੍ਹਣ ਲੱਗ ਗਿਆ ਸੀ। ਤਾਂ ਉਦੋਂ ਦੀ ਤੇ ਹੁਣ ਦੀ ਪਹਿਚਾਣ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਆ ਚੁੱਕਿਆ ਸੀ। ਤੇ ਉੱਥੇ ਇੱਕ ਹੋਰ ਵੀ ਕੰਮ ਕਰਦਾ, ਗੁਰਦੁਆਰੇ ਦਾ, ਲੋਕਲ ਗੁਰਦੁਆਰੇ ਦੇ ਵਿੱਚ ਮੈਂਬਰ ਵੀ ਹੁੰਦਾ ਹੈ ਤੇ ਹਰੇਕ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣਾ। ਹਾਲਾਂਕਿ ਕਤਲ ਕਰਨ ਤੋਂ ਬਾਅਦ ਇਹਨੇ ਪਿੱਛੇ ਮੁੜ ਕੇ ਇਹ ਨਹੀਂ ਦੇਖਿਆ ਵੀ ਪਿੱਛੇ ਪਰਿਵਾਰ ਦਾ ਕੀ ਹੋਇਆ, ਕੀ ਕੁਝ ਬੀਤਿਆ ਹੋਣਾ। ਇਹਨੇ ਸਿਰਫ ਆਪਣੇ ਆਪ ਨੂੰ ਲੁਕਾਉਣ ਦੀ ਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਧਿਆਨ ਰੱਖਿਆ। ਉਸ ਪਰਿਵਾਰ ਬਾਰੇ ਇਹਨੇ ਬਿਲਕੁਲ ਵੀ ਨਹੀਂ ਸੋਚਿਆ, ਇਹਨੂੰ ਇਹ ਵੀ ਮਹਿਸੂਸ ਨਹੀਂ ਹੋਇਆ ਵੀ ਇਹਨੇ ਗਲਤੀ ਕੀਤੀ ਹੈ। ਉਦੋਂ ਬਾਅਦ ਇਹਨੂੰ ਗ੍ਰਿਫਤਾਰ ਕਰਕੇ ਫਿਰ ਇੱਥੇ ਲਿਆਇਆ ਜਾਂਦਾ, ਫਿਰ ਕੋਰਟ ਦੇ ਵਿੱਚ ਇਹਦਾ ਕੇਸ ਚੱਲਦਾ। ਹੁਣ ਜਦੋਂ ਕੇਸ ਚੱਲਦਾ ਤਾਂ ਵਕੀਲਾਂ ਦੀ ਬਹਿਸ ਹੁੰਦੀ ਹੈ। ਇਹਦੇ ਵਕੀਲ ਇੱਥੇ ਇਹ ਵੀ ਦਲੀਲ ਰੱਖਦੇ ਨੇ ਵੀ ਹੁਣ ਇਹਦੇ ਵਿੱਚ ਬਹੁਤ ਚੇਂਜ ਆ ਚੁੱਕਿਆ ਹੈ, ਉਹ ਗੁੱਸੇ ਦੇ ਵਿੱਚ ਹੋਇਆ ਕਤਲ ਸੀ, ਹੁਣ ਇਹਦੀਆਂ ਦੋ ਛੋਟੀਆਂ-ਛੋਟੀਆਂ ਬੇਟੀਆਂ ਨੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਤੇ ਇਹ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦਾ, ਇਹਨੇ ਆਪਣੇ ਆਪ ਨੂੰ ਬਹੁਤ ਚੇਂਜ ਕਰ ਲਿਆ। ਹੁਣ ਕੋਰਟ ਐਸੀਆਂ ਕੋਈ ਵੀ ਦਲੀਲਾਂ ਸੁਣਨ ਦੇ ਮੂਡ ਵਿੱਚ ਨਹੀਂ ਹੁੰਦੀ। ਉਹਨਾਂ ਨੂੰ ਲੱਗਦਾ ਵੀ ਜੋ ਕੁਛ ਇਹਨੇ ਕੀਤਾ ਇਹ ਬਹੁਤ ਮਾੜਾ ਕੰਮ ਕੀਤਾ, ਤੇ ਜੋ ਕੁਛ ਇਹ ਹੁਣ ਤੁਸੀਂ ਦੱਸ ਰਹੇ ਹੋ ਇਹਨੂੰ ਬਹੁਤ ਦੇਰ ਹੋ ਚੁੱਕੀ ਹੈ, ਇਹ ਸਾਰਾ ਕੁਛ ਦਾ ਇਹਨੂੰ 12 ਸਾਲ ਪਹਿਲਾਂ ਖਿਆਲ ਕਿਉਂ ਨਹੀਂ ਆਇਆ, ਕਿਉਂ ਇਹਨੂੰ ਅੱਜ ਹੀ ਆਇਆ। ਇਹਦੀ ਪਤਨੀ ਵੱਲੋਂ ਲਿਖਿਆ ਇੱਕ ਲੈਟਰ ਵੀ ਉੱਥੇ ਪੜ੍ਹਿਆ ਜਾਂਦਾ ਹੈ ਤੇ ਉਹਦੇ ਵਿੱਚ ਲਿਖਿਆ ਹੁੰਦਾ ਵੀ ਇਹਦੀਆਂ ਛੋਟੀਆਂ-ਛੋਟੀਆਂ ਦੋ ਬੇਟੀਆਂ ਨੇ, ਵੀ ਉਹਨਾਂ ਨੂੰ ਕਿਸ ਗੱਲ ਦੀ ਸਜ਼ਾ, ਜੇ ਇਹ ਜੇਲ੍ਹ ਦੇ ਵਿੱਚ ਜਾਂਦਾ ਤਾਂ ਉਹ ਇੱਕ ਬਿਨਾਂ ਬਾਪ ਤੋਂ ਜਿਉਣਗੀਆਂ, ਵੀ ਇਹ 'ਤੇ ਰਹਿਮ ਕੀਤਾ ਜਾਏ। ਕੋਰਟ ਵੱਲੋਂ ਕਿਸੇ ਵੀ ਗੱਲ ਤੇ ਧਿਆਨ ਨਹੀਂ ਦਿੱਤਾ ਜਾਂਦਾ, ਕਿਉਂਕਿ ਕੋਰਟ ਦੀ ਨਜ਼ਰ ਦੇ ਵਿੱਚ ਇੱਕ ਇਹਨੇ ਕਤਲ ਕੀਤਾ ਹੁੰਦਾ, ਦੂਜਾ ਇਹ ਫਰਾਰ, ਇਹਨੇ ਆਪਣੀ ਆਇਡੈਂਟੀਟੀ ਛੁਪਾਈ ਹੁੰਦੀ ਹੈ। ਫਿਰ ਕੋਰਟ ਵੱਲੋਂ 2013 ਦੇ ਵਿੱਚ ਇੱਕ ਇਤਿਹਾਸਕ ਫੈਸਲਾ ਸੁਣਾਇਆ ਜਾਂਦਾ ਹੈ, ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਜਿਹਦੇ ਵਿੱਚ 16 ਸਾਲ ਬਿਨਾਂ ਪੈਰੋਲ ਤੋਂ, ਕਹਿ ਦਈਏ ਵੀ ਲਗਾਤਾਰ ਇਹਨੂੰ ਜੇਲ੍ਹ ਦੇ ਵਿੱਚ ਰਹਿਣਾ ਪਏਗਾ, 16 ਸਾਲ ਇਹ ਬਾਹਰ ਨਹੀਂ ਆ ਸਕਦਾ।
ਤੇ ਜਦੋਂ ਇਹਦੀ ਸਜ਼ਾ ਪੂਰੀ ਹੋਏਗੀ, ਉਸ ਤੋਂ ਬਾਅਦ ਇਹਨੂੰ ਇੰਡੀਆ ਡਿਪੋਰਟ ਕੀਤਾ ਜਾਏਗਾ। ਵੀ ਨਾ ਤਾਂ ਅਮਰੀਕਾ ਜਾਣ ਦੇ ਯੋਗ ਹੈ ਤੇ ਨਾ ਹੀ ਇਹ ਕੈਨੇਡਾ ਵਿੱਚ ਰਹਿਣ ਦੇ ਯੋਗ ਹੈ। ਇਹਨੂੰ ਵਾਪਸ ਇੰਡੀਆ ਭੇਜਿਆ ਜਾਏ, ਭਾਵੇਂ ਕਿ ਇਹਦੀ ਪਤਨੀ ਤੇ ਇਹਦੀਆਂ ਬੱਚੀਆਂ ਅਮਰੀਕਾ ਦੀਆਂ ਸਿਟੀਜ਼ਨ ਨੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹਦੇ ਪਰਿਵਾਰ ਵੱਲੋਂ ਇਹਦੇ ਉੱਤੇ ਕਰੀਬ 1.5 ਲੱਖ ਡਾਲਰ ਖਰਚ ਕੀਤਾ ਜਾਂਦਾ, ਜਿਹੜਾ ਕਿ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ। ਇਹਦੀ ਆਇਡੈਂਟੀਟੀ ਨੂੰ ਚੇਂਜ ਕਰਨ ਵਾਸਤੇ, ਆਪਣੇ ਜਿਹੜੇ ਨਵੇਂ ਪਹਿਚਾਣ ਪੱਤਰ ਬਣਾਉਣ ਵਾਸਤੇ, ਸਾਰੇ ਡਾਕੂਮੈਂਟ ਬਣਾਉਣ ਵਾਸਤੇ 1.5 ਲੱਖ ਡਾਲਰ ਉਹ ਖਰਚ ਕੀਤਾ ਜਾਂਦਾ। ਤੇ ਇਹਦੀ ਮਾਂ ਵੀ ਇੰਨੇ ਸਾਲ ਪੁਲਿਸ ਨੂੰ ਝੂਠ ਬੋਲਦੀ ਰਹੀ ਵੀ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ, ਉਹ ਕਿੱਥੇ ਰਹਿੰਦਾ, ਜਦ ਕਿ ਜਦੋਂ ਇਹਦੀਆਂ ਬੇਟੀਆਂ ਹੁੰਦੀਆਂ ਨੇ, ਉਦੋਂ ਵੀ ਇਹਦੀ ਮਾਂ 2 ਮਹੀਨੇ ਉੱਥੇ ਬਿਤਾ ਕੇ ਆਉਂਦੀ ਹੈ ਤੇ ਇਹਨੂੰ ਵਾਰ-ਵਾਰ ਮਿਲਣ ਜਾਂਦੀ ਰਹਿੰਦੀ ਹੈ। ਇਹਦੇ ਭਰਾ ਨੂੰ ਵੀ ਪਤਾ ਸੀ, ਇਹਦੇ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਸੀ। ਹਾਲਾਂਕਿ ਹਰੇਕ ਮਾਂ ਆਪਣੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕਰੇਗੀ, ਪਰ ਉਸ ਮਾਂ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਇਹਨੇ ਕਿੱਡਾ ਵੱਡਾ ਅਪਰਾਧ ਕੀਤਾ, ਕਿਸੇ ਦੇ ਘਰ ਦਾ ਇੱਕੋ ਇੱਕ ਦੀਵਾ ਸੀ ਜਿਹੜਾ ਇਹਨੇ ਬੁਝਾਇਆ, ਇਹਨੂੰ ਉਹਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਜਦੋਂ ਇਹ ਜੇਲ੍ਹ ਦੇ ਵਿੱਚ ਹੁੰਦਾ ਤੇ ਉੱਥੋਂ ਜਦੋਂ ਕਾਲ ਕੀਤੀ ਜਾਂਦੀ ਹੈ ਆਪਣੀ ਪਤਨੀ ਨੂੰ, ਉਹਦੀ ਰਿਕਾਰਡਿੰਗ ਵੀ ਕੱਢ ਕੇ ਸੁਣਾਈ ਜਾਂਦੀ ਹੈ। ਜਦੋਂ ਇਹਨੂੰ ਸਜ਼ਾ ਦਿੱਤੀ ਜਾਂਦੀ ਹੈ ਤੇ ਆਪਣੀ ਪਤਨੀ ਨੂੰ ਵੀ ਗਾਲਾਂ ਕੱਢਦਾ, ਬੜੇ ਅਪਮਾਨਜਨਕ ਸ਼ਬਦ ਬੋਲਦਾ। ਮਤਲਬ ਇਹਦਾ ਬੰਦੇ ਦਾ ਦਿਮਾਗ ਹੀ ਐਸਾ ਸੀ ਵੀ ਦੂਜਿਆਂ ਤੇ ਕੰਟਰੋਲ ਤੇ ਔਰਤ ਨੂੰ ਬਿਲਕੁਲ ਕਹਿ ਲਈਏ ਵੀ ਆਪਣੇ ਪੈਰ ਦੀ ਜੁੱਤੀ ਸਮਝਣਾ। ਜੋ ਵੀ ਫੈਸਲਾ ਆਇਆ, ਬਹੁਤ ਵਧੀਆ ਹੈ। ਇਸ ਫੈਸਲੇ ਦੀ ਜਿਹੜੀ ਹੈ ਪੂਨਮ ਰੰਧਾਵਾ ਦੇ ਪਰਿਵਾਰ ਵੱਲੋਂ ਬਹੁਤ ਜ਼ਿਆਦਾ ਸ਼ਲਾਘਾ ਕੀਤੀ ਜਾਂਦੀ ਹੈ ਵੀ 14 ਸਾਲ ਬਾਅਦ ਹੀ ਸਹੀ ਵੀ ਸਾਡੀ ਲੜਕੀ ਨੂੰ ਇਨਸਾਫ ਮਿਲਿਆ। ਹਾਲਾਂਕਿ ਪਰਿਵਾਰ ਦੀ ਜਿਹੜੀ ਇੱਕੋ ਇੱਕ ਬੇਟੀ ਸੀ, ਉਹ ਚਲੀ ਗਈ, ਉਹਨੇ ਕਦੇ ਵਾਪਸ ਨਹੀਂ ਆਉਣਾ। ਲੜਕੇ ਦੀ ਪਹਿਲਾਂ ਮੌਤ ਹੋ ਚੁੱਕੀ ਸੀ, ਪਰ ਉਹ ਇਹ ਫੈਸਲੇ ਤੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਇਹ ਸੀ ਕਹਾਣੀ ਇੱਕ ਬੇਕਸੂਰ ਲੜਕੀ ਦੀ, ਜਿਹੜੀ ਇੱਕ ਗਲਤ ਲੜਕੇ ਦੇ ਨਾਲ ਰਿਲੇਸ਼ਨ ਦੇ ਵਿੱਚ ਆਈ ਤੇ ਉਦੋਂ ਬਾਅਦ ਉਹਦੇ ਵਿੱਚ ਉਹਨੂੰ ਮੌਤ ਮਿਲੀ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਹਮੇਸ਼ਾ ਉਹ ਰਿਸ਼ਤੇ ਦੀ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ ਤੇ ਉਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।